ਅੱਜ ਸਾਹ ਬਾਦਲ ਦੇ ਜਨਮ ਦਿਨ ਦੇ ਦਿਨ ਮੈਂ ਸਮਝਦੀ ਆ ਉਹਨਾਂ ਵਾਸਤੇ ਇਸ ਤੋਂ ਵੱਡੀ ਕੋਈ ਸ਼ਰਧਾਂਜਲੀ ਨਹੀਂ ਹੋ ਸਕਦੀ ਕਿ ਜਿਹੜੇ ਇਨਸਾਨ ਨੇ ਆਪਣੀ ਸਾਰੀ ਉਮਰ ਪੰਜਾਬ ਵਾਸਤੇ ਖਾਸ ਤੌਰ ਤੇ ਐਜੂਕੇਸ਼ਨ ਦੇ ਫੀਲਡ ਵਿੱਚ ਪੰਜਾਬ ਦੀ ਜਵਾਨੀ ਵਾਸਤੇ ਉਹਨਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ ਇਸ ਇਲਾਕੇ ਤੇ ਤਾਂ ਮੈਂ ਆ ਕਹਿ ਸਕਦੀ ਆ ਕਿ ਜੇ ਇਸ ਸਾਡੇ ਪਿਛਲੇ ਹੁਣ ਇਲਾਕੇ 'ਚ ਪਹਿਲਾ ਕੁੜੀਆਂ ਦਾ ਜਿਹੜਾ ਸਕੂਲ ਆਇਆ ਉਹ ਵੀ ਬਾਦਲ ਸਾਹਿਬ ਦੀ ਦੇਣ ਕੁੜੀਆਂ ਦੇ ਜਿਹੜਾ ਪਹਿਲਾ ਕਾਲਜ ਆਇਆ ਉਹ ਵੀ ਬਾਦਲ ਸਾਹਿਬ ਦੀ ਦੇਣ ਜਿੱਥੇ ਇਲਾਕੇ ਦੀ ਕੁੜੀਆਂ ਹੀ ਨਹੀਂ ਲੇਕਿਨ ਦੂਰੋਂ ਆਪੇ ਪਾਵੇ Rajasthan ਤੋਂ ਬੋਲ ਪਾਵੇ Haryana ਤੋਂ ਬੋਲ ਉੱਥੇ ਦੀ ਧੀਆਂ ਵੀ ਸਾਡੇ ਧਿਆਨੇ ਆ ਕੇ ਇੱਥੋਂ ਸਿੱਖਿਆ ਲੈ ਕੇ ਅੱਗੇ ਜਾ ਕੇ ਉਹਨਾਂ ਨੇ ਆਪਣੇ ਪਰਿਵਾਰਾਂ ਦਾ ਨਾਮ ਰੌਸ਼ਨ ਕੀਤਾ ਲੇਕਿਨ हर खेत्र ने चाह कि बच्चे अगे बदन भावे आप देखिए कि गर्ल्स कॉलेज हो दा। या फिर माता माता भाल कौर अकैडमी जिथे आम पोस की ट्रेनिंग मिलती है ये भी बादल साहब की सोच जिथे अज बचे बच्चे बच्चियां इस एकेडमी तो निकल के वी वी पोस्टा च देश की सेवा करते हैं ਵੇ ਕੱਲ ਪਤੇਗੜ ਸਾਫ ਸਿਗੀ ਤੇ ਉਥੇ ਵੀ ਜਿਹੜੀ ਧਾਰਮਿਕ ਸਿੱਖਿਆ ਵਾਸਤੇ ਸਾਡੇ ਸਿੱਖ ਕੌਮ ਦਾ ਸਿੱਖਿਆ ਬੱਚਿਆਂ ਨੂੰ ਅਗਲੀ ਪੀੜ੍ਹੀਆਂ ਨੂੰ ਸਿਖਾਉਣ ਵਾਸਤੇ ਵੀ ਜਿਹੜਾ ਉਹਨਾਂ ਨੇ ਧਾਰਮਿਕ ਸਿੱਖਿਆ ਲੈ ਕੇ ਕੇਂਦਰ ਖੋਲੇ ਉਹ ਵੀ ਬਹੁਤ ਹੀ ਵੱਡੇ ਸ਼ਲਾਯਾ ਸ਼ਲਾਗਾ ਯੋ ਤੇ ਫਿਰ ਅਦਰ ਸਕੂਲ ਦੀ ਸੋਚ ਇਥੇ ਗਰੀਬ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ ਮੈਰਿਟੋਰੀਅਨ ਸਕੂਲ ਖੋਲਣਾ ਜਿਹੜੇ ਹੁਸ਼ਿਆਰ ਬੱਚੇ ਉਹਨਾਂ ਦੇ ਪਰਿਵਾਰਾਂ 'ਚ ਉਹ ਸਮਰੱਥਾ ਨਾ ਹੋਵੇ ਉਹ ਜਿਹੜੇ ਮੈਰੇ ਟੋਰੀਅਨ ਸਕੂਲ ਹੈ ਨਾ ਸਾਰਿਆਂ ਨੂੰ ਚੰਪਾ ਦੇਖ ਰਿਹਾ ਕਿ ਅੱਜ ਬੱਚੇ ਉਥੋਂ ਪਾਸ ਆਊਟ ਕਰਕੇ ਇਹ ਬਾਦਲ ਸਾਹਿਬ ਦੀ ਦੇਰ ਜਿਹੜਾ ਕਰਕੇ ਪੰਜਾਬ ਦੇ ਬੱਚੇ ਅੱਗੇ ਵਧ ਰਹੇ ਨੇ ਤੇ ਜੇ ਮੈਂ ਮਾਲਵਾ ਸਕੂਲ ਦੀ ਗੱਲ ਕਰਾਂ ਕਿ ਹੁਣੇ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਉਹ ਕਿਹੜਾ ਖੇਤਰ ਹੈ ਜਿੱਥੇ ਇਸ ਸਕੂਲ ਦੇ ਬੱਚਿਆਂ ਨੇ ਵੱਡੀ ਪ੍ਰਾਪਤੀਆਂ ਨਹੀਂ ਪ੍ਰਾਪਤ ਕੀਤੀਆਂ ਵਕੀਲ ਹੋਣ ਲਾਇਰ ਹੋਣ ਡਾਕਟਰ ਹੋਣ ਸਪੋਰਟਸ ਹੋਣ ਐਕਸਟਰਾ ਕਰਿਕੂਲਰ ਐਥਲੈਟਿਕਸ ਹੋਏ ਹਰ ਪੱਖੋਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਤੇ ਅੱਜ ਜਿਹੜਾ ਪਿਆ ਸਰਦੀਆਂ ਕਿਸ ਸਾਡੇ ਬਾਪੂ ਬਾਦਲ ਦੇ ਸੋਚ ਦੇ ਉੱਤੇ ਇਸ ਤੋਂ ਵੱਡੀ ਹੋਰ ਕੋਈ ਮੋਹਰ ਨਹੀਂ ਹੋ ਸਕਦੀ ਕਿ ਉਹਨਾਂ ਦੀ ਸੋਚ ਅੱਜ ਵੀ ਬੱਚੇ ਉੱਤੇ ਵੱਡੀ ਹੈ ਅੱਜ ਸਾਡਾ ਬਾਦਲ ਦੇ ਜਨਮ ਦਿਨ ਦੇ ਦਿਨ ਮੈਂ ਸਮਝਦੀ ਹਾਂ ਉਹਨਾਂ ਵਾਸਤੇ ਇਸ ਤੋਂ ਵੱਡੀ ਕੋਈ ਸੰਧਾਨ ਜੀ ਨਹੀਂ ਹੋ ਸਕਦੀ ਕਿ ਜਿਹੜੇ ਇਨਸਾਨ ਨੇ ਆਪਣੀ ਸਾਰੀ ਉਮਰ ਪੰਜਾਬ ਵਾਸਤੇ ਖਾਸ ਤੌਰ ਤੇ এডੂਕੇਸ਼ਨ ਦੇ ਫੀਲਡ ਵਿੱਚ ਪੰਜਾਬ ਦੀ ਜਵਾਨੀ ਵਾਸਤੇ ਉਹਨਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ ਇਸ ਇਲਾਕੇ ਤੇ ਤਾਂ ਮੈਂ ਆ ਕਹਿ ਸਕਦੀ ਆ ਕਿ ਜੇ ਇਸ ਸਾਡੇ ਪਛੜੇ ਹੋਏ ਇਲਾਕੇ 'ਚ ਪਹਿਲਾ ਕੁੜੀਆਂ ਦਾ ਜਿਹੜਾ ਸਕੂਲ ਆਇਆ ਉਹ ਵੀ ਬਾਲ ਗੱਬੀ ਦੀ ਦੇਣ ਕੁੜੀਆਂ ਦੇ ਜਿਹੜਾ ਪਹਿਲਾ ਕਾਲਜ ਆਇਆ ਉਹ ਵੀ ਬਾਲ ਗੱਬੀ ਦੀ ਦੇਣ ਜਿੱਥੇ ਇਲਾਕੇ ਦੀ ਕੁੜੀਆਂ ਹੀ ਨਹੀਂ ਲੇਕਿਨ ਦੂਰ ਤਰਾਪੇ ਪਾਵੇ Rajasthan ਤੋਂ ਹੋਣ ਪਾਵੇ Haryana ਤੋਂ ਹੋਣ ਉੱਥੇ ਦੀ ਧੀਆਂ ਵੀ ਸਾਡੇ ਧਿਆਨੇ ਆ ਕੇ ਇੱਥੋਂ ਸਿੱਖਿਆ ਲੈ ਕੇ ਅੱਗੇ ਜਾ ਕੇ ਉਹਨਾਂ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਲੇਕਿਨ ਹਰ ਖੇਤਰ ਵਿੱਚ ਉਹਨਾਂ ਨੇ ਚਾਹਾਂ ਕਿ ਬੱਚੇ ਅੱਗੇ ਵਧਣ ਪਾਵੇ ਆਪਾਂ ਦੇਖਿਓ ਕਿ ਗਰਲਸ ਕਾਲਜ ਹੋ ਇੱਥੇ ਦਾ ਜਾਂ ਫਿਰ ਮਾਤਾ ਮਾਤਾ ਪਾਲ ਕੋਰ ਅਕੈਡਮੀ ਜਿੱਤੇ ਆਪਰਚਨਸਿਟੀ ਟ੍ਰੇਨਿੰਗ ਮਿਲਦੀ ਹੈ ਇਹ ਵੀ ਬਾਦਲ ਸਾਹਿਬ ਦੀ ਸੋਚ ਇਥੇ ਅੱਜ ਬੱਚੇ ਤੇ ਬੱਚੀਆਂ ਇਸ ਅਕੈਡਮੀ ਤੋਂ ਨਿਕਲ ਕੇ ਵੱਡੀ ਵੱਡੀ ਪੋਸਟਾਂ ਤੇ ਦੇਸ਼ ਦੀ ਸੇਵਾ ਕਰਦੇ ਨੇ ਮੈਂ ਕੱਲ ਪਤੇਗੜ ਸਾਹਿਬ ਸਿੱਧੀ ਤੇ ਉੱਥੇ ਵੀ ਜਿਹੜੀ ਧਾਰਮਿਕ ਸਿੱਖਿਆ ਵਾਸਤੇ ਸਾਡੇ ਸਿੱਖ ਕੌਮ ਦਾ ਸਿੱਖਿਆ ਬੱਚਿਆਂ ਨੂੰ ਅਗਲੀ ਪੀੜ੍ਹੀਆਂ ਨੂੰ ਸਿਖਾਉਣ ਵਾਸਤੇ ਵੀ ਜਿਹੜਾ ਉਹਨਾਂ ਨੇ ਧਾਰਮਿਕ ਸਿੱਖਿਆ ਲੈ ਕੇ ਅੰਦਰ ਖੋਲੇ ਉਹ ਵੀ ਬਹੁਤ ਹੀ ਵੱਡੇ ਸ਼ਲਾਯਾ ਸ਼ਰਾਗਾ ਯੋ ਤੇ ਫਿਰ ਅਦਰ ਸਕੂਲ ਵੀ ਸੋਚੇ ਤੇ ਗਰੀਬ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ ਮੈਰਿਟੋਰੀਅਨ ਸਕੂਲ ਖੋਲਣਾ ਜਿਹੜੇ ਹੁਸ਼ਿਆਰ ਬੱਚੇ ਉਹਨਾਂ ਦੇ ਪਰਿਵਾਰਾਂ 'ਚ ਉਹ ਸ਼ਮਤਾ ਨਾ ਹੋਵੇ ਉਹ ਜਿਹੇ ਮੈਰਿਟੋਰੀਅਨ ਸਕੂਲ ਇਹਨਾਂ ਸਾਰਿਆਂ ਨੂੰ ਚੱਪਾ ਦੇਖ ਰਿਹਾ ਕਿ ਅੱਜ ਬੱਚੇ ਉਥੋਂ ਪਾਸ ਆਊਟ ਕਰਕੇ ਬਾਦਰ ਸਾਹਿਬ ਦੀ ਦੇਰ ਜਿਹੜਾ ਕਰਕੇ ਪੰਜਾਬ ਦੇ ਬੱਚੇ ਅੱਗੇ ਵੱਧ ਰਹੇ ਨੇ ਤੇ ਜੇ ਮੈਂ ਮਾਲਵਾ ਸੂਣ ਦੀ ਗੱਲ ਕਰਾਂ ਤੇ ਹੁਣੇ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਉਹ ਕਿਹੜਾ ਖੇਤਰ ਹੈ ਜਿੱਥੇ ਇਸ ਸਕੂਲ ਦੇ ਬੱਚਿਆਂ ਨੇ ਵੱਡੀ ਪ੍ਰਾਪਤੀਆਂ ਨਹੀਂ ਪ੍ਰਾਪਤ ਕੀਤੀਆਂ ਵਕੀਲ ਹੋਣ ਲਾਇਰ ਹੋਣ ਡਾਕਟਰ ਹੋਣ ਸਪੋਰਟਸ ਹੋਣ ਐਕਸਟਰਾ ਕਰਿਕੂਲਰ ਐਥਲੈਟਿਕਸ ਹੋਵੇ ਹਰ ਪੱਖੋਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਤੇ ਅਜਿਹੇ ਆ ਪੈ ਸਰਦੀਆਂ ਕਿਸ ਸਾਡੇ ਬਾਪੂ ਬਾਗਲ ਦੇ ਸੋਚਦੇ ਹੁਣ ਤੇ ਸੋ ਵੱਡੀ ਹੋਰ ਕੋਈ ਮੋਰ ਨਹੀਂ ਹੋ ਸਕਦੀ ਕਿ ਉਹਨਾਂ ਦੀ ਸੋਤ ਅਜ ਵੀ ਬੱਚੇ ਤੇ ਹੁੰਦੀ ਹੈ